Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਲਈ ਔਰ ਪੇਪਰ ਕਰਾਂਗੇ Assessment for Learning ਔਰ Unit-1 ਦਾ ਬੀ ਪਾਰਟ ਕਰਾਂਗੇ ਅਸੀਂ। ਏ ਪਾਰਟ ਮੈਂ ਕਰਵਾਇਆ ਹੋਇਆ ਆ, ਬੇਸਿਕ ਕਨਸੈਪਟ ਜਿਹੜੇ ਆ ਫੁੱਲ ਡਿਟੇਲਸ ਦੇ ਵਿੱਚ ਕਰਵਾਏ ਹੋਏ ਆ। ਤੁਸੀਂ ਉਸ ਬੇਸਿਕ ਕਨਸੈਪਟ ਵੀਡੀਓ ਨੂੰ ਜ਼ਰੂਰ ਦੇਖੋ, ਕਿਉਂਕਿ ਫਿਰ ਤੁਹਾਨੂੰ ਜਿਹੜੇ ਨੈਕਸਟ ਸਾਰੇ ਹੀ ਟੌਪਿਕ ਸਮਝਣ ਦੇ ਵਿੱਚ ਜਿਹੜੀ ਹੈ ਬੜੀ ਆਸਾਨੀ ਹੋਊਗੀ, ਅਗਰ ਤੁਸੀਂ ਉਹ ਜਿਹੜਾ ਬੇਸਿਕ ਕਨਸੈਪਟ ਵਾਲਾ ਆ ਦੇਖਦੇ ਆ, ਠੀਕ ਹੈ। ਉਹਦੇ ਵਿੱਚ ਅਸੈਸਮੈਂਟ, ਇਵੈਲੂਏਸ਼ਨ, ਟੈਸਟ ਔਰ ਮੇਜ਼ਰਮੈਂਟ ਸਾਰਾ ਕੁਝ ਜਿਹੜਾ ਹੈ, ਸਾਰੇ ਕਨਸੈਪਟ ਕਰਵਾਏ ਹੋਏ ਆ ਤੇ ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ Assessment for Learning ਦੇ ਸਾਰੇ ਹੀ ਜਿਹੜੇ ਟੌਪਿਕ ਸਮਝਣ ਦੇ ਲਈ ਇਹਦੀ ਫਰਸਟ ਬੇਸਿਕ ਕਨਸੈਪਟ ਵੀਡੀਓ ਦੇਖਣੀ ਜ਼ਰੂਰੀ ਆ। ਸੋ ਅਸੀਂ ਇਹਦੇ ਵਿੱਚ objective and purpose of assessment, behaviorist and constructivist paradigm, ਠੀਕ ਹੈ। ਸੋ ਆਂਕਲਨ ਦਾ ਉਦੇਸ਼, ਮਕਸਦ, ਵਿਵਹਾਰਵਾਦੀ ਅਤੇ ਰਚਨਾਤਮਿਕ ਪੈਰਾਡਾਈਮ। ਸੋ ਅਸੀਂ ਇਹਦੇ ਵਿੱਚ ਕੀ ਕਰਨਾ ਹੈ ਕਿ ਵਿਵਹਾਰਵਾਦੀ ਤੇ ਰਚਨਾਤਮਿਕ ਜਿਹੜੇ ਆ, ਠੀਕ ਹੈ, ਰੂਪ ਜਿਹੜੇ ਆ ਆਂਕਲਨ ਦੇ, ਇਹਨਾਂ ਦੇ ਅਸੀਂ ਉਦੇਸ਼ ਤੇ ਮਕਸਦ ਕਰਨੇ ਆ ਕਿ ਜਿਹੜਾ ਵਿਵਹਾਰਵਾਦੀ ਆਂਕਲਨ ਆ ਜਾਂ ਰਚਨਾਤਮਿਕ ਆਂਕਲਨ ਆ, ਠੀਕ ਹੈ, ਸੋ ਇਹਦਾ ਕੀ ਉਦੇਸ਼ ਆ ਤੇ ਕੀ ਮਕਸਦ ਆ ਔਰ ਇਹ ਕੀ ਹੁੰਦੇ ਆ, ਠੀਕ ਹੈ। ਸੋ ਬਹੁਤ ਈਜ਼ੀ ਜਿਹਾ ਕੁਐਸਚਨ ਆ, ਬਿਲਕੁਲ ਵੀ ਟਫ ਨਹੀਂ ਹੈਗਾ। ਤੁਸੀਂ ਬਸ ਇਹਦੇ ਜਿਹੜੇ ਆ ਨੇਮ ਵਗੈਰਾ ਨੂੰ ਦੇਖ ਕੇ ਜਿਹੜਾ ਹੈ ਟੈਂਸ ਨਾ ਹੋ ਜਾਇਆ ਕਰੋ ਕਿ ਥੋੜੇ ਨਾਮ ਦੇਖਣ ਤੋਂ ਲੱਗਦਾ ਕਿ ਪਤਾ ਨਹੀਂ ਕੁਐਸਚਨ ਦੇ ਵਿੱਚ ਕੀ ਹੋਣਾ। ਬਿਲਕੁਲ ਹੀ ਈਜ਼ੀ ਕੁਐਸਚਨ ਆ। ਸੋ ਤੁਸੀਂ ਜਿਹੜਾ ਆ ਆਰਾਮ ਦੇ ਨਾਲ ਜਿਹੜਾ ਕੁਐਸਚਨ ਆ ਕਰ ਸਕਦੇ ਆ। ਸੋ ਸ਼ੁਰੂ ਕਰਦੇ ਹਾਂ ਅਸੀਂ। ਮੀਨਿੰਗ ਆਫ ਬਿਹੇਵੀਅਰਿਸਟ ਅਸੈਸਮੈਂਟ, ਵਿਵਹਾਰਵਾਦੀ ਆਂਕਲਨ। ਵਿਵਹਾਰਵਾਦੀ ਆਂਕਲਨ ਦਾ ਸੰਬੰਧ ਵਿਦਿਆਰਥੀ ਦੇ ਵਿਵਹਾਰ ਨਾਲ ਹੁੰਦਾ ਹੈ, ਠੀਕ ਹੈ। ਸੋ ਬਿਹੇਵ ਤੁਹਾਨੂੰ ਪਤਾ ਹੀ ਆ, ਵਿਵਹਾਰ ਇੱਕ ਵਿਅਕਤੀ ਜਾਂ ਇੱਕ ਜਿਹੜਾ ਆ ਬੱਚਾ ਜਿਹੜਾ ਵਿਵਹਾਰ ਕਰਦਾ ਆ, ਉਹ ਵਿਵਹਾਰ ਦਾ ਜਿਹੜਾ ਆ ਦੇ ਨਾਲ ਸੰਬੰਧਿਤ ਆ ਇਹ ਆਂਕਲਨ। ਅਸੈਸਮੈਂਟ ਜਿਹੜੀ ਆ ਬੱਚੇ ਨੂੰ ਅਸੈਸ ਕਰ ਰਹੀ ਆ ਉਹਦੇ ਜਿਹੜਾ ਆ ਬਿਹੇਵੀਅਰ ਤੋਂ। ਵਿਵਹਾਰਵਾਦੀ ਆਂਕਲਨ ਦਾ ਸੰਬੰਧ ਵਿਦਿਆਰਥੀ ਦੇ ਵਿਵਹਾਰ ਨਾਲ ਹੁੰਦਾ ਹੈ। ਆਂਕਲਨ ਵਿੱਚ ਵਿਵਹਾਰਵਾਦੀ ਪਹੁੰਚ ਉਦੋਂ ਹੁੰਦੀ ਹੈ ਜਦੋਂ ਅਧਿਆਪਕ ਵਿਦਿਆਰਥੀ ਦੇ ਵਿਵਹਾਰ ਨੂੰ ਦੇਖ ਕੇ ਉਸ ਦਾ ਆਂਕਲਨ ਕਰਦਾ ਹੈ, ਠੀਕ ਹੈ। ਸੋ ਵਿਵਹਾਰਵਾਦੀ ਪਹੁੰਚ ਕਦੋਂ ਹੋਊਗੀ, ਕਦੋਂ ਹੋਊਗਾ ਵਿਵਹਾਰਵਾਦੀ ਆਂਕਲਨ? ਜਦੋਂ ਅਧਿਆਪਕ ਜਿਹੜਾ ਆ ਵਿਦਿਆਰਥੀ ਦੇ ਵਿਵਹਾਰ ਨੂੰ ਦੇਖ ਕੇ ਉਸ ਦਾ ਆਂਕਲਨ ਭਾਵ ਅਸੈਸਮੈਂਟ ਜਿਹੜੀ ਹੈ ਕਰਦਾ ਆ, ਠੀਕ ਹੈ। ਜਿਵੇਂ ਹੁਣ ਇੱਕ ਅਧਿਆਪਕ ਨੇ ਤੁਹਾਨੂੰ ਕੋਈ ਟਾਸਕ ਦਿੱਤਾ, ਕੋਈ ਕੰਮ ਦਿੱਤਾ ਕਰਨ ਨੂੰ, ਉਹਦੇ ਵਿੱਚ ਉਹ ਦੇਖ ਰਿਹਾ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਵਿਵਹਾਰ ਕਰ ਰਹੇ ਆ, ਹੈ ਨਾ। ਜਿਵੇਂ ਕੋਈ ਕੁਐਸਚਨ ਪੁੱਛਿਆ ਤਾਂ ਤੁਸੀਂ ਕਿਸ ਵਿਵਹਾਰ ਦੇ ਨਾਲ ਜਿਹੜਾ ਆ ਜਵਾਬ ਦੇ ਰਹੇ ਹੋ, ਠੀਕ ਹੈ। ਤੁਹਾਡਾ ਵਿਵਹਾਰ ਪਰਖਿਆ ਜਾਂਦਾ, ਤੁਹਾਡਾ ਜਿਹੜਾ ਆ ਦੇਖਿਆ ਜਾਂਦਾ ਵੀ ਤੁਸੀਂ ਕਿੱਦਾਂ ਦਾ ਬਿਹੇਵ ਜਿਹੜਾ ਉਸ ਟਾਈਮ ਜਿਹੜਾ ਆ ਕਰਦੇ ਆ।
ਵਿਦਿਆਰਥੀ ਆਪਣੇ ਵਿਵਹਾਰ ਦੁਆਰਾ ਜੋ ਦਿਖਾਉਂਦਾ ਹੈ, ਉਹੀ ਅੰਕਲਨ ਦਾ ਆਧਾਰ ਬਣਦਾ ਹੈ। ਠੀਕ ਹੈ, ਸੋ ਸਟੂਡੈਂਟ ਜਿੱਦਾਂ ਦਾ ਵਿਵਹਾਰ ਕਰੂਗਾ, ਉਹਦੇ ਤੋਂ ਜਿਹੜਾ ਆ ਉਹਦਾ ਆਂਕਲਨ ਦਾ ਜਿਹੜਾ ਆਧਾਰ ਬਣਦਾ, ਉਹਦਾ ਆਂਕਲਨ ਜਿਹੜਾ ਹੁੰਦਾ ਆ। ਇਹ ਥਿਊਰੀ ਬੀ.ਐਫ. ਸਕਿਨਰ ਅਤੇ ਪੈਵਲੋਵ ਵਰਗੇ ਵਿਦਵਾਨਾਂ ਦੇ ਕਾਰਜਾਂ 'ਤੇ ਆਧਾਰਿਤ ਹੈ। ਤੁਸੀਂ ਬੀ.ਐਫ. ਸਕਿਨਰ ਔਰ ਪੈਵਲੋਵ ਨੂੰ ਜਿਹੜਾ ਆ ਜਾਣਦੇ ਹੀ ਹੋ ਔਰ ਉਹਨਾਂ ਦੇ ਤੁਸੀਂ ਐਕਸਪੈਰੀਮੈਂਟ ਵੀ ਜਿਹੜੇ ਆ ਪੜ੍ਹੇ ਹੋਣਗੇ। ਸੋ ਇਹਨਾਂ ਜਿਹੜੇ ਆ ਵਿਦਵਾਨਾਂ ਦੇ ਕਾਰਜਾਂ ਦੇ ਉੱਤੇ, ਠੀਕ ਹੈ, ਆਧਾਰਿਤ ਆ ਜਿਹੜੀ ਆ ਇਹ ਵਿਵਹਾਰਵਾਦੀ ਜਿਹੜੀ ਥਿਊਰੀ ਆ। ਇਸ ਥਿਊਰੀ ਅਨੁਸਾਰ ਅਧਿਆਪਕ ਕਲਾਸ ਦੇ ਵੱਖ-ਵੱਖ ਕਿਸਮ ਦੇ ਬੱਚਿਆਂ ਦਾ ਆਂਕਲਨ ਉਹਨਾਂ ਦੇ ਵਿਵਹਾਰ ਨੂੰ ਦੇਖ ਕੇ ਕਰਦਾ ਹੈ। ਠੀਕ ਹੈ, ਸੋ ਇਹਨਾਂ ਥਿਊਰੀਜ਼ ਦੇ ਅਕੋਰਡਿੰਗ ਕੀ ਆ ਕਿ ਕਲਾਸ ਵਿੱਚ ਜਿਹੜਾ ਬੱਚਿਆਂ ਦੀ ਅਸੈਸਮੈਂਟ ਆ, ਉਹ ਇੱਕ ਅਧਿਆਪਕ ਜਿਹੜਾ ਆ ਬੱਚਿਆਂ ਦੇ ਵਿਵਹਾਰ ਨੂੰ ਦੇਖ ਕੇ ਜਿਹੜੀ ਆ ਕਰਦਾ ਆ। ਹੁਣ ਅਸੀਂ ਵਿਵਹਾਰਵਾਦੀ ਆਂਕਲਨ ਦੀਆਂ ਵਿਧੀਆਂ ਦੇਖ ਲੈਂਦੇ ਹਾਂ। ਠੀਕ ਹੈ, ਵਿਵਹਾਰਵਾਦੀ ਆਂਕਲਨ ਦੀਆਂ ਵਿਧੀਆਂ, ਮੈਥਡਸ ਆਫ ਬਿਹੇਵੀਅਰਿਸਟ ਅਸੈਸਮੈਂਟ। ਇਹਦੇ ਵਿੱਚ ਤਿੰਨ ਵਿਧੀਆਂ ਆ: ਕਾਰਜਾਤਮਿਕ ਫੰਕਸ਼ਨਲ ਅਸੈਸਮੈਂਟ, ਵਾਤਾਵਰਣ ਸੰਬੰਧੀ ਆਂਕਲਨ ਇਨਵਾਇਰਨਮੈਂਟ ਅਸੈਸਮੈਂਟ ਔਰ ਪ੍ਰਯੋਗਿਕ ਵਿਵਹਾਰ ਵਿਸ਼ਲੇਸ਼ਣ ਐਪਲਾਈਡ ਬਿਹੇਵੀਅਰਿਸਟ ਐਨਾਲਿਸਿਸ। ਠੀਕ ਹੈ, ਸੋ ਜਿਹੜੀਆਂ ਆ ਤਿੰਨ ਤਰ੍ਹਾਂ ਦੀਆਂ ਆ। ਔਰ ਅਗਰ ਜੇ ਤੁਸੀਂ ਇਹ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਆ, ਠੀਕ ਹੈ, ਰਚਨਾਤਮਿਕ ਔਰ ਵਿਵਹਾਰਵਾਦੀ, ਤੇ ਤੁਸੀਂ ਪਹਿਲਾਂ ਜਿਹੜਾ ਆ ਆਂਕਲਨ ਦੀ ਜਿਹੜੀ ਆ ਥੋੜ੍ਹੀ ਜਿਹੀ ਇੰਟਰੋ ਆਂਕਲਨ ਦੇ ਬਾਰੇ ਵਿੱਚ ਦੇ ਦੇਣੀ ਆ, ਉਸ ਤੋਂ ਬਾਅਦ ਵਿਵਹਾਰਵਾਦੀ ਆਂਕਲਨ ਦੀ ਜਿਹੜੀ ਆ ਗੱਲ ਕਰਨੀ ਆ। ਜੋ ਤੁਹਾਨੂੰ ਮੈਂ ਲਾਸਟ ਕੁਐਸਚਨ ਦੇ ਵਿੱਚ ਇੰਟਰੋ ਕਰਵਾਈ ਹੋਈ ਆ ਸਟਾਰਟਿੰਗ ਦੇ ਵਿੱਚ, ਤੁਸੀਂ ਉਸ ਇੰਟਰੋ ਨੂੰ ਜਿਹੜਾ ਥੋੜ੍ਹੀਆਂ ਜਿਹੀਆਂ ਲਾਈਨਾਂ ਐਡ ਕਰ ਲੈਣੀਆਂ ਔਰ ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ ਉਸ ਤਰੀਕੇ ਦੇ ਨਾਲ ਡਾਇਗਰਾਮ ਜਿਹੜੀ ਆ ਜ਼ਰੂਰ ਡਰਾ ਕਰੋ। ਠੀਕ ਹੈ, ਸੋ ਆਪਾਂ ਤਿੰਨ ਪੜ੍ਹੀਆਂ ਇੱਥੇ, ਕਾਰਜਾਤਮਿਕ, ਵਾਤਾਵਰਣ ਸੰਬੰਧੀ ਔਰ ਪ੍ਰਯੋਗਿਕ। ਠੀਕ ਹੈ, ਸੋ ਹੁਣ ਅਸੀਂ ਇਹਨਾਂ ਨੂੰ ਜਿਹੜਾ ਅੱਗੇ ਐਕਸਪਲੇਨ ਕਰਾਂਗੇ। ਸਭ ਤੋਂ ਪਹਿਲਾਂ ਕਾਰਜਾਤਮਕ ਆਂਕਲਨ, ਠੀਕ ਹੈ, ਜਿਹਨੂੰ ਕੀ ਕਹਿੰਦੇ ਆ? ਫੰਕਸ਼ਨਲ ਅਸੈਸਮੈਂਟ। ਠੀਕ ਹੈ, ਫੰਕਸ਼ਨਲ ਅਸੈਸਮੈਂਟ ਆ ਇਹ। ਔਰ ਇਸ ਆਂਕਲਨ ਦੌਰਾਨ ਅਧਿਆਪਕ ਵਿਦਿਆਰਥੀਆਂ ਨੂੰ ਕਾਰਜ ਦਿੰਦਾ ਹੈ ਅਤੇ ਜਦੋਂ ਵਿਦਿਆਰਥੀ ਉਸ ਕਾਰਜ ਨੂੰ ਕਰਦੇ ਹਨ ਤਾਂ ਅਧਿਆਪਕ ਉਸ ਸਮੇਂ ਉਸਦੇ ਕਾਰਜ ਪ੍ਰਤੀ ਵਿਦਿਆਰਥੀ ਦਾ ਵਿਵਹਾਰ ਦੇਖ ਕੇ ਆਂਕਲਨ ਕਰਦਾ ਹੈ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਟੀਚਰ ਨੇ ਕੀ ਕੀਤਾ, ਕੋਈ ਟਾਸਕ ਦੇ ਦਿੱਤਾ, ਕੋਈ ਕੰਮ ਦੇ ਦਿੱਤਾ ਵਿਦਿਆਰਥੀਆਂ ਨੂੰ ਕਰਨ ਨੂੰ। ਹੁਣ ਉਸ ਕੰਮ ਦੇ ਪ੍ਰਤੀ ਵਿਦਿਆਰਥੀ ਦਾ ਵਿਵਹਾਰ ਕਿੱਦਾਂ ਦਾ ਆ, ਉਸ ਚੀਜ਼ ਦਾ ਜਿਹੜਾ ਆ ਦੀ ਅਸੈਸਮੈਂਟ ਜਿਹੜੀ ਆ ਇੱਥੇ ਕੀਤੀ ਜਾਂਦੀ ਆ।
ਅਧਿਆਪਕ ਵਿਵਹਾਰ ਬਦਲਣ ਦੇ ਪਿੱਛੇ ਦੇ ਕਾਰਨਾਂ ਨੂੰ ਵੀ ਦੇਖਦਾ ਹੈ ਅਤੇ ਆਂਕਲਨ ਕਰਦਾ ਹੈ, ਠੀਕ ਹੈ। ਜੇ ਕੋਈ ਵਿਦਿਆਰਥੀ ਜਿਹੜਾ ਆ, ਠੀਕ ਹੈ, ਉਹਦਾ ਵਿਵਹਾਰ ਬਦਲ ਜਾਂਦਾ ਆ ਅਤੇ ਉਹ ਬਦਲਣ ਦੇ ਕਾਰਨ ਵੀ ਕੌਣ ਦੇਖਦਾ ਆ? ਅਧਿਆਪਕ ਦੇਖਦਾ ਅਤੇ ਫਿਰ ਉਹ ਕੀ ਕਰਦਾ ਆ? ਅਸੈਸਮੈਂਟ ਕਰਦਾ ਆ, ਮੁਲਾਂਕਣ ਕਰਦਾ ਆ, ਠੀਕ ਹੈ ਜੀ। ਸੋ ਇਸ ਦੇ ਨਾਲ ਇੱਕ ਵਾਰੀ ਫਿਰ ਦੱਸ ਦਿੰਦੀ ਹਾਂ ਕਿ ਇਸ ਆਂਕਲਨ ਦੌਰਾਨ ਅਧਿਆਪਕ ਵਿਦਿਆਰਥੀਆਂ ਨੂੰ ਕਾਰਜ ਦਿੰਦਾ ਹੈ, ਕੋਈ ਕੰਮ ਦੇ ਦਿੱਤਾ। ਜਦੋਂ ਵਿਦਿਆਰਥੀ ਉਸ ਕਾਰਜ ਨੂੰ ਕਰਦੇ ਆ ਅਤੇ ਉਸ ਸਮੇਂ ਉਹਨਾਂ ਦਾ ਜੋ ਵਿਵਹਾਰ ਹੁੰਦਾ ਆ, ਠੀਕ ਹੈ, ਉਹਨੂੰ ਦੇਖ ਕੇ ਜਿਹੜੀ ਅਸੈਸਮੈਂਟ ਕੀਤੀ ਜਾਂਦੀ ਆ, ਆਂਕਲਨ ਕੀਤਾ ਜਾਂਦਾ ਆ। ਅਧਿਆਪਕ ਵਿਵਹਾਰ ਬਦਲਣ ਦੇ ਪਿੱਛੇ ਦੇ ਕਾਰਨਾਂ ਨੂੰ ਵੀ ਦੇਖਦਾ ਹੈ ਅਤੇ ਆਂਕਲਨ ਕਰਦਾ ਹੈ, ਠੀਕ ਹੈ। ਸੋ ਇਹ ਵੀ ਦੇਖਦਾ ਹੈ ਕਿ ਜੇ ਕਿਸੇ ਬੱਚੇ ਦਾ ਵਿਵਹਾਰ ਬਹੁਤ ਜ਼ਿਆਦਾ ਬਦਲ ਗਿਆ ਆ, ਹੈ ਨਾ, ਅਤੇ ਉਸ ਵਿਵਹਾਰ ਦੇ ਪਿਛਲੇ ਕਾਰਨਾਂ ਨੂੰ ਵੀ ਦੇਖਦਾ ਆ ਅਤੇ ਵਿਦਿਆਰਥੀ ਦਾ ਆਂਕਲਨ ਵੀ ਜਿਹੜਾ ਉਹ ਕਰਦਾ ਆ। ਉਸ ਤੋਂ ਬਾਅਦ ਵਾਤਾਵਰਣ ਸੰਬੰਧੀ ਆਂਕਲਨ, ਠੀਕ ਹੈ, ਇਨਵਾਇਰਮੈਂਟ, ਜਿੱਦਾਂ ਦਾ ਮਾਹੌਲ ਨੂੰ ਦੇਖ ਕੇ ਜਿਹੜਾ, ਹੈ ਨਾ, ਸੋ ਸਥਿਤੀ ਨੂੰ ਦੇਖ ਕੇ। ਇਸ ਆਂਕਲਨ ਰਾਹੀਂ ਅਧਿਆਪਕ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਬੱਚੇ ਦੇ ਵਿਵਹਾਰ ਅਤੇ ਵਾਤਾਵਰਣ ਦੀਆਂ ਘਟਨਾਵਾਂ ਵਿਚਕਾਰ ਕਾਰਜਸ਼ੀਲ ਸੰਬੰਧ ਦੀ ਪਛਾਣ ਕਿਵੇਂ ਕੀਤੀ ਜਾ ਸਕਦੀ ਹੈ, ਠੀਕ ਹੈ। ਸੋ ਬੱਚੇ ਦਾ ਵਿਵਹਾਰ ਉਹਨੇ ਤਾਂ ਦੇਖਣਾ ਹੀ ਆ, ਹੁਣ ਉਹਨੇ ਦੇਖਣਾ ਕਿ ਵਾਤਾਵਰਨ ਦੀਆਂ ਘਟਨਾਵਾਂ ਵਿਚਕਾਰ ਉਹ ਜਿਹੜਾ ਕੰਮ ਕਰ ਰਿਹਾ ਆ, ਠੀਕ ਹੈ, ਉਸ ਸੰਬੰਧ ਦੀ ਉਹਨੇ ਪਛਾਣ ਕਰਨੀ ਆ ਕਿ ਹੁਣ ਵਾਤਾਵਰਨ ਦੇ ਹਾਲਾਤ ਕਿਵੇਂ ਦੇ ਆ, ਸਥਿਤੀ ਕਿਵੇਂ ਦੀ, ਸਿਚੁਏਸ਼ਨ ਕਿੱਦਾਂ ਦੀ ਆ, ਉਹਦੇ ਵਿੱਚ ਵਿਦਿਆਰਥੀ ਜਿਹੜਾ ਆ ਉਹ ਕਿੱਦਾਂ ਦਾ ਵਿਵਹਾਰ ਕਰ ਰਿਹਾ ਅਤੇ ਉਹਦਾ ਕੰਮ ਜਿਹੜਾ ਆ, ਜਿਹੜਾ ਉਹਨੂੰ ਟਾਸਕ ਦਿੱਤਾ ਹੋਇਆ ਆ, ਠੀਕ ਹੈ, ਉਹਦੇ ਸੰਬੰਧ ਵਿੱਚ ਫਿਰ ਜਿਹੜੀ ਆ ਅਧਿਆਪਕ ਨੇ ਜਿਹੜੀ ਆ ਪਛਾਣ ਕਰਨੀ ਆ, ਠੀਕ ਹੈ, ਮੁਲਾਂਕਣ ਕਰਨਾ ਆ। ਇਸ ਅਸੈਸਮੈਂਟ ਦੇ ਵਿੱਚ ਉਹਨਾਂ ਵਿਵਹਾਰਾਂ 'ਤੇ ਧਿਆਨ ਕੇਂਦਰਿਤ ਕੀਤਾ ਜਾਂਦਾ ਹੈ ਜੋ ਬੱਚੇ ਦੇ ਹੁੰਦੇ ਹਨ ਔਰ ਜਿਨ੍ਹਾਂ ਨੂੰ ਵਧੀਆ ਜਾਂ ਤੇਜ਼ ਕੀਤਾ ਜਾਣਾ ਚਾਹੀਦਾ ਹੈ, ਠੀਕ ਹੈ। ਸੋ ਕਹਿੰਦੇ ਇਹਦੇ ਵਿੱਚ ਅਧਿਆਪਕ ਜਿਹੜਾ ਉਹ ਕੀ ਬੱਚੇ ਦੇ ਵਿਵਹਾਰਾਂ ਨੂੰ, ਉਹਨਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਧਿਆਨ ਕੇਂਦਰਿਤ ਕਰਦਾ ਆ ਜਿਹੜੇ ਵਿਵਹਾਰ ਉਹਨੂੰ ਲੱਗਦਾ ਆ ਕਿ ਇਹਨਾਂ ਨੂੰ ਜਿਹੜਾ ਤੇਜ਼ ਕੀਤਾ ਜਾਣਾ ਚਾਹੀਦਾ ਆ ਜਾਂ ਇਹਨਾਂ ਨੂੰ ਜਿਹੜਾ ਆ ਵਧੀਆ ਕਰਨਾ ਚਾਹੀਦਾ ਆ। ਜਿਵੇਂ ਬੱਚੇ ਦਾ ਸੰਚਾਰੀ ਵਿਵਹਾਰ, ਠੀਕ ਹੈ, ਬੱਚੇ ਦਾ ਜਿਹੜੀ ਗੱਲਬਾਤ ਆ ਦੂਜਿਆਂ ਦੇ ਨਾਲ ਕਰਦਾ ਆ, ਸੰਚਾਰੀ ਵਿਵਹਾਰ, ਠੀਕ ਹੈ, ਉਹਦਾ ਜਿਹੜਾ ਆ ਉਹਨੂੰ ਜਿਹੜਾ ਉਹਦੇ ਲਈ ਜਿਹੜੀ ਅਸੈਸਮੈਂਟ ਹੁੰਦੀ ਆ, ਜਾਂ ਸਾਥੀਆਂ ਦੇ ਨਾਲ ਆਪਸੀ ਤਾਲਮੇਲ, ਠੀਕ ਹੈ, ਅਤੇ ਜਿਹੜਾ ਦੂਜਿਆਂ ਦੇ ਨਾਲ ਉਹਦਾ ਵਿਵਹਾਰ ਜਿਹੜਾ ਆ ਉਹਦੇ ਸੰਬੰਧੀ ਜਿਹੜੀ ਆ, ਠੀਕ ਹੈ, ਸੋ ਹੁੰਦੀ ਆ। ਇਹ ਸੀਗੀ ਵਾਤਾਵਰਨ, ਕਿ ਜਿਹੜਾ ਆ ਇੱਕ ਵਿਦਿਆਰਥੀ ਜਿਹੜਾ ਵਾਤਾਵਰਨ ਦੇ ਵਿੱਚ ਜਿਹੜਾ ਆ ਕਿੱਦਾਂ ਵਿਵਹਾਰ ਕਰਦਾ, ਉਹਦੇ 'ਤੇ ਕੀ ਅਸਰ ਪੈਂਦਾ ਵਾਤਾਵਰਨ ਦਾ, ਠੀਕ ਹੈ। ਸੋ ਉਸ ਸਮੇਂ ਅਧਿਆਪਕ ਜਿਹੜਾ ਆ ਉਹਨੂੰ ਜਿਹੜਾ ਅਸੈਸਮੈਂਟ ਜਿਹੜਾ ਆ ਕਰਦਾ ਆ, ਠੀਕ ਹੈ। ਸੋ ਉਸ ਤੋਂ ਬਾਅਦ ਪ੍ਰਯੋਗਿਕ ਵਿਵਹਾਰ ਵਿਸ਼ਲੇਸ਼ਣ, ਪ੍ਰੈਕਟੀਕਲ ਬਿਹੇਵੀਅਰ ਐਨਾਲਿਸਿਸ।
ਪ੍ਰਯੋਗਿਕ ਵਿਵਹਾਰ ਵਿਸ਼ਲੇਸ਼ਣ ਅਜਿਹੀ ਵਿਧੀ ਹੈ ਜੋ ਵਿਦਿਆਰਥੀ ਦੇ ਵਿਵਹਾਰ ਨੂੰ ਸੁਧਾਰਨ ਜਾਂ ਬਦਲਣ ਦੇ ਲਈ ਵਰਤੀ ਜਾਂਦੀ ਹੈ, ਠੀਕ ਹੈ। ਸੋ ਪ੍ਰਯੋਗ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਜਾਂਦੇ ਆ, ਠੀਕ ਹੈ, ਤਾਂ ਜੋ ਕੀ ਕਰਨਾ ਹੈ, ਵਿਦਿਆਰਥੀ ਦੇ ਵਿਵਹਾਰ ਨੂੰ ਸੁਧਾਰਨ ਜਾਂ ਬਦਲਣ ਦੇ ਲਈ ਵਰਤਿਆ ਜਾਂਦਾ ਹੈ। ਜਿਵੇਂ ਤੁਸੀਂ ਪਿੱਛੇ ਐਕਸਪੈਰੀਮੈਂਟ ਅੰਡਰਸਟੈਂਡਿੰਗ ਦਾ ਲਰਨਰ ਦੇ ਵਿੱਚ ਤੁਸੀਂ ਸਾਰੇ ਐਕਸਪੈਰੀਮੈਂਟ ਦੇਖੇ ਸੀ, ਤਾਂ ਉਹ ਵਿਵਹਾਰ ਨੂੰ ਚੇਂਜ ਕਰਨ ਦੇ ਲਈ ਹੀ ਸੀਗੇ, ਹੈ ਨਾ? ਤੋ ਇੱਥੇ ਵੀ ਅਧਿਆਪਕ ਜਿਹੜਾ ਕੁਝ ਪ੍ਰਯੋਗ ਕਰਦਾ ਆ, ਕਿਉਂ ਕਰਦਾ ਆ? ਠੀਕ ਹੈ, ਵਿਵਹਾਰ ਨੂੰ ਸੁਧਾਰਨ ਜਾਂ ਬਦਲਣ ਦੇ ਲਈ, ਠੀਕ ਹੈ। ਸਹੀ ਵਿਵਹਾਰ ਦੇ ਲਈ ਉਹ ਕੀ ਕਰਦਾ ਆ? ਇਨਾਮ ਦਿੰਦਾ ਹੈ, ਰਿਵਾਰਡ ਦਿੰਦਾ ਹੈ ਬੱਚੇ ਨੂੰ, ਤਾਂ ਜੋ ਬੱਚਾ ਜਿਹੜਾ ਆ ਉਤਸ਼ਾਹਿਤ ਹੋ ਸਕੇ, ਅਤੇ ਗਲਤ ਕੰਮ ਨੂੰ ਰੋਕਣ ਦੇ ਲਈ ਉਹਨੂੰ ਜਿਹੜਾ ਵਾਰਨਿੰਗ ਦਿੰਦਾ ਹੈ, ਤਾਂ ਜੋ ਗਲਤ ਕੰਮ ਤੋਂ ਰੁਕ ਸਕੇ। ਤਾਂ ਇੱਥੇ ਉਹ ਪ੍ਰਯੋਗ ਰਾਹੀਂ ਜਿਹੜਾ ਆ ਮੁਲਾਂਕਣ ਕਰਦਾ ਆ। ਮੁਲਾਂਕਣ ਕਰਨ ਦਾ ਉਦੇਸ਼ ਕੀ ਆ? ਬੱਚੇ ਦੇ ਵਿਵਹਾਰ ਨੂੰ ਸੁਧਾਰਨਾ ਜਾਂ ਬਦਲਣਾ, ਠੀਕ ਹੈ। ਸੋ ਇਹ ਤਿੰਨ ਜਿਹੜੀਆਂ ਸੀਗੀਆਂ, ਜਿਹੜੇ ਤਿੰਨ ਜਿਹੜੇ ਆਂਕਲਨ ਦੀਆਂ ਵਿਧੀਆਂ ਸੀਗੀਆਂ, ਔਰ ਇਹ ਵਿਵਹਾਰਵਾਦੀ ਆਂਕਲਨ ਤੁਸੀਂ ਕਰ ਰਹੇ ਹੋ, ਠੀਕ ਹੈ। ਬੱਚੇ ਦੇ ਵਿਵਹਾਰ ਨੂੰ ਦੇਖ ਕੇ ਉਹਦਾ ਆਂਕਲਨ ਕਰਨਾ, ਠੀਕ ਹੈ। ਸੋ ਕਿਸ ਕਿਸ ਜਿਹੜਾ ਆ ਇਹਦੇ ਵਿੱਚ ਕੀ ਕੁਝ ਦੇਖਿਆ ਜਾਂਦਾ ਆ, ਉਹਦੇ ਬਾਰੇ ਵਿੱਚ ਇਹ ਵਿਧੀਆਂ ਸੀਗੀਆਂ। ਹੁਣ ਅਸੀਂ ਕਰਾਂਗੇ ਵਿਵਹਾਰਵਾਦੀ ਆਂਕਲਨ ਦੀਆਂ ਜਿਹੜੀਆਂ ਆ ਹੋਰ ਵਿਧੀਆਂ ਜਿਹੜੀਆਂ ਆਪਾਂ ਕਰਾਂਗੇ, ਠੀਕ ਹੈ। ਸੋ ਪਹਿਲਾਂ ਅਸੀਂ ਜਿਹੜੀਆਂ ਸੀਗੀਆਂ ਆਂਕਲਨ ਦੀਆਂ ਜਿਹੜੀਆਂ ਸੀਗੀਆਂ ਵਿਧੀਆਂ ਇਹ ਕੀਤੀਆਂ ਸੀਗੀਆਂ। ਹੁਣ ਇਸ ਤੋਂ ਇਲਾਵਾ ਵੀ ਕੁਝ ਵਿਧੀਆਂ ਹੁੰਦੀਆਂ ਆ ਜਿਨ੍ਹਾਂ ਦੇ ਰਾਹੀਂ ਜਿਹੜਾ ਆ ਬੱਚੇ ਦੇ ਵਿਵਹਾਰ ਨੂੰ ਜਿਹੜਾ ਦੇਖਿਆ ਜਾਂਦਾ, ਉਹਦੇ ਹਾਵ ਭਾਵ ਜਿਹੜੇ ਆ ਨੋਟ ਕੀਤੇ ਜਾਂਦੇ ਆ। ਜਿਵੇਂ ਇੰਟਰਵਿਊ, ਠੀਕ ਹੈ। ਇੰਟਰਵਿਊ ਦੇ ਦੌਰਾਨ ਇੱਕ ਅਧਿਆਪਕ ਜਿਹੜਾ ਬੱਚੇ ਤੋਂ ਪ੍ਰਸ਼ਨ ਪੁੱਛਦਾ ਹੈ, ਤਾਂ ਉਹ ਉਹਦੇ ਵਿਵਹਾਰ ਨੂੰ ਦੇਖ ਸਕਦਾ ਕਿ ਉਹ ਪ੍ਰਸ਼ਨ ਦਾ ਉੱਤਰ ਦੇਣ ਦੇ ਲਈ ਕਿਹੋ ਜਿਹਾ ਵਿਵਹਾਰ ਜਿਹੜਾ ਹੈ ਕਰਦਾ ਆ। ਆਬਜ਼ਰਵੇਸ਼ਨ, ਠੀਕ ਹੈ, ਆਬਜ਼ਰਵੇਸ਼ਨ ਵੀ ਕਰ ਸਕਦਾ ਬੱਚੇ ਨੂੰ ਡੇਲੀ ਵੀ, ਉਹ ਜਿਹੜਾ ਕਲਾਸ ਵਿੱਚ ਨੋਟ ਕਰ ਸਕਦਾ ਕਿ ਬੱਚੇ ਦਾ ਜਿਹੜਾ ਬਿਹੇਵੀਅਰ ਆ ਉਹ ਕਿਵੇਂ ਦਾ ਆ। ਕੁਐਸਚਨਰੀਜ਼, ਠੀਕ ਹੈ, ਪ੍ਰਸ਼ਨਾਵਲੀ, ਪ੍ਰਸ਼ਨ ਪੁੱਛ ਕੇ ਵੀ ਬੱਚੇ ਦੇ ਵਿਵਹਾਰ ਨੂੰ ਦੇਖ ਸਕਦਾ ਕਿ ਪ੍ਰਸ਼ਨ ਪੁੱਛਣ 'ਤੇ ਉਹ ਕਿੱਦਾਂ ਦਾ ਵਿਵਹਾਰ ਕਰ ਰਿਹਾ ਆ। ਇਨਵੈਂਟਰੀਜ਼, ਠੀਕ ਹੈ, ਸੋ ਇਨਵੈਂਟਰੀਜ਼ ਦੇ ਰਾਹੀਂ ਵੀ ਕਰ ਸਕਦਾ ਔਰ ਚੈੱਕ ਲਿਸਟ। ਸੋ ਇਹ ਵਿਵਹਾਰਵਾਦ ਦੀਆਂ ਜਿਹੜੀਆਂ ਆ ਵਿਧੀਆਂ ਆ ਜਿਨ੍ਹਾਂ ਦੇ ਰਾਹੀਂ ਜਿਹੜਾ ਆ ਵਿਵਹਾਰਵਾਦ ਦੇ ਜਿਹੜਾ ਆ ਵਿਧੀਆਂ ਦੇ ਰਾਹੀਂ ਬੱਚੇ ਦਾ ਅੰਕਲਨ ਕੀਤਾ ਜਾ ਸਕਦਾ ਹੈ, ਠੀਕ ਹੈ। ਉੱਪਰ ਮੈਂ ਤੁਹਾਨੂੰ ਮੇਨ ਜਿਹੜੀਆਂ ਤਿੰਨ ਵਿਧੀਆਂ ਦੱਸੀਆਂ ਸੀਗੀਆਂ, ਔਰ ਇਸ ਤੋਂ ਇਲਾਵਾ ਜਿਹੜਾ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਵੀ ਜਿਹੜਾ ਲਿਖ ਸਕਦੇ ਹਾਂ, ਠੀਕ ਹੈ। ਅੱਗੇ ਚੱਲਦੇ ਹਾਂ ਹੁਣ ਅਸੀਂ ਕੰਸਟਰਕਟਿਵਿਸਟ ਪੈਰਾਡਾਈਮ ਅਸੈਸਮੈਂਟ, ਠੀਕ ਹੈ। ਸੋ ਰਚਨਾਵਾਦੀ, ਇਹਨੂੰ ਜਿਹੜਾ ਹੈ ਇਹਦੇ ਅਲੱਗ-ਅਲੱਗ ਨਾਮ ਆ, ਸੁਣ ਲਓ ਇੱਕ ਵਾਰ ਧਿਆਨ ਨਾਲ। ਇਹਨੂੰ ਰਚਨਾਵਾਦੀ ਵੀ ਕਹਿੰਦੇ ਆ, ਨਿਰਮਾਣਵਾਦੀ ਵੀ ਕਹਿੰਦੇ ਆ, ਸੰਰਚਨਾਵਾਦੀ ਵੀ ਕਹਿੰਦੇ ਆ, ਠੀਕ ਹੈ। ਸੋ ਇਹ ਕ੍ਰੀਏਟੀਵਿਟੀ ਜਿਹੜੀ ਹੁੰਦੀ ਆ ਬੱਚੇ ਦੇ ਵਿੱਚ ਜਿਹੜੀ ਆ, ਠੀਕ ਹੈ, ਰਚਨਾਵਾਦੀ ਜਿਹੜੀ ਪਹੁੰਚ ਬੱਚੇ ਦੀ ਇਹਦੇ ਵਿੱਚ ਸ਼ਾਮਿਲ ਹੁੰਦੀ ਹੈ ਕਿ ਜਿਹਦੇ ਵਿੱਚ ਜਿਹੜਾ ਹੈ ਬੱਚਾ ਖੁਦ ਕੁਛ ਜਿਹੜਾ ਆ ਕਰਦਾ ਆ।
ਅਧਿਆਪਕ ਵਿਦਿਆਰਥੀ ਨੂੰ ਜੋ ਕੁਝ ਸਿਖਾਉਂਦਾ ਹੈ, ਵਿਦਿਆਰਥੀ ਉਸ ਨੂੰ ਸਮਝ ਕੇ ਗਿਆਨ ਦੀ ਵਰਤੋਂ ਕਰਦਾ ਹੈ ਅਤੇ ਉਸ ਨਾਲ ਜਿਹੜੀ ਹੈ ਸੰਬੰਧਿਤ ਹੈ। ਇਹ ਬੱਚੇ ਦੀ ਕ੍ਰੀਏਟੀਵਿਟੀ ਦੇ ਨਾਲ ਸੰਬੰਧਿਤ ਆ, ਠੀਕ ਹੈ। ਸੋ ਅਧਿਆਪਕ ਨੇ ਬੱਚੇ ਨੂੰ ਕੋਈ ਗਿਆਨ ਦਿੱਤਾ, ਠੀਕ ਹੈ, ਸੋ ਗਿਆਨ ਦਿੱਤਾ ਅਤੇ ਉਸ ਨੂੰ ਹੁਣ ਅੱਗੇ ਬੱਚਾ ਉਸ ਨੂੰ ਸਮਝ ਕੇ ਉਸ ਗਿਆਨ ਦੀ ਵਰਤੋਂ ਕਿਵੇਂ ਕਰਦਾ ਆ, ਉਹਦੇ ਨਾਲ ਸੰਬੰਧਿਤ ਆ। ਜਿਵੇਂ ਅਧਿਆਪਕ ਨੇ ਬੱਚੇ ਨੂੰ ਜਿਹੜੇ ਆ ਕਲਰਸ ਜਿਹੜੇ ਪੇਂਟ ਕਰਨਾ ਸਿਖਾ ਦਿੱਤਾ, ਹੁਣ ਉਹ ਬੱਚਾ ਜਿਹੜਾ ਆ ਉਸ ਪੇਂਟ ਕਰਨਾ ਸਿੱਖ ਗਿਆ, ਉਹਨੂੰ ਬਰੱਸ਼ ਚਲਾਉਣੇ ਆ ਗਏ ਜਾਂ ਉਹਨਾਂ ਨੂੰ ਜੋ ਵੀ ਪੈਨਸਿਲ ਕਲਰ ਕਰ ਰਿਹਾ ਸੀ ਉਹਨੂੰ ਕਲਰ ਚਲਾਉਣਾ ਆ ਗਿਆ। ਉਸ ਤੋਂ ਬਾਅਦ ਉਹ ਕੀ ਕ੍ਰੀਏਟੀਵਿਟੀ ਕਰਦਾ ਆ, ਕੀ ਕੰਮ ਕਰਦਾ ਆ, ਠੀਕ ਹੈ, ਉਹਦੇ ਨਾਲ ਜਿਹੜਾ ਸੰਬੰਧਿਤ ਆ। ਅਧਿਆਪਕ ਨੇ ਸਿਰਫ ਉਹਨੂੰ ਇੱਕ ਜਿਹੜਾ ਗਿਆਨ ਦਿੱਤਾ ਆ, ਬਟ ਉਸ ਗਿਆਨ ਦੀ ਵਰਤੋਂ ਹੁਣ ਬੱਚਾ ਕਿਵੇਂ ਕਰਦਾ ਆ, ਉਹਦੇ ਨਾਲ ਸੰਬੰਧਿਤ ਆ, ਠੀਕ ਹੈ। ਇਹਨੂੰ ਅਸੀਂ ਕਹਿੰਦੇ ਆ ਰਚਨਾਵਾਦੀ ਜਾਂ ਨਿਰਮਾਣਵਾਦੀ ਜਾਂ ਸੰਰਚਨਾਵਾਦੀ ਰੂਪਾਵਲੀ, ਠੀਕ ਹੈ। ਸੋ ਇਹਦੇ ਅਲੱਗ-ਅਲੱਗ ਨਾਮ ਹੋ ਸਕਦੇ ਆ, ਬਟ ਇੰਗਲਿਸ਼ ਦੇ ਵਿੱਚ ਜਿਹੜਾ ਕੰਸਟਰਕਟਿਵਿਸਟ ਹੀ ਲਿਖਿਆ ਹੋਊਗਾ, ਪੰਜਾਬੀ ਵਿੱਚ ਇਹਦੇ ਅਲੱਗ-ਅਲੱਗ ਨਾਮ ਹੋ ਸਕਦੇ ਆ। ਰਚਨਾਵਾਦੀ ਦਾ ਅਰਥ ਵਿਦਿਆਰਥੀ ਨੂੰ ਵਧੇਰੇ ਗਿਆਨ ਹਾਸਿਲ ਪ੍ਰਾਪਤ ਕਰਨ ਦੇ ਲਈ ਪ੍ਰੇਰਿਤ ਕਰਨਾ, ਫਿਰ ਉਹ ਕੀ ਕਰ ਰਿਹਾ ਹੈ, ਉਸ ਦੀ ਸਮਝ ਕਿਵੇਂ ਬਦਲ ਰਹੀ ਹੈ, ਇਸ ਬਾਰੇ ਸੋਚਣਾ, ਭਿੰਨ-ਭਿੰਨ ਵਿਦਿਆਰਥੀਆਂ ਦੀਆਂ ਰਚਨਾਤਮਕ ਸਮਝ ਨੂੰ ਸਮਝਣਾ ਅਤੇ ਆਂਕਲਨ ਕਰਨਾ, ਠੀਕ ਹੈ। ਸੋ ਇਹਦੇ ਵਿੱਚ ਕੀ ਕੀਤਾ ਕਿ ਪਹਿਲਾਂ ਤਾਂ ਅਧਿਆਪਕ ਨੂੰ ਗਿਆਨ ਦਿੰਦਾ ਆ ਔਰ ਗਿਆਨ ਹਾਸਲ ਕਰਨ ਦੇ ਲਈ ਪ੍ਰੇਰਿਤ ਕਰਦਾ ਆ। ਉਸ ਤੋਂ ਬਾਅਦ ਬੱਚਾ ਉਸ ਗਿਆਨ ਤੋਂ ਬਾਅਦ ਗਿਆਨ ਦੇ ਨਾਲ ਕੀ ਕਰ ਰਿਹਾ, ਉਸ ਗਿਆਨ ਦਾ ਕੀ ਕਰ ਰਿਹਾ ਆ, ਬੱਚੇ ਦੀ ਸਮਝ ਕਿਵੇਂ ਬਦਲ ਰਹੀ ਆ, ਇਸ ਬਾਰੇ ਅਧਿਆਪਕ ਫਿਰ ਸੋਚਦਾ ਆ, ਠੀਕ ਹੈ। ਔਰ ਭਿੰਨ ਭਿੰਨ ਵਿਦਿਆਰਥੀਆਂ ਦੀਆਂ ਰਚਨਾਤਮਕ ਜਿਹੜੀ ਸਮਝ ਆ ਉਹਨੂੰ ਸਮਝਦਾ ਆ ਅਤੇ ਕੀ ਕਰਦਾ ਆ, ਅਸੈਸਮੈਂਟ ਕਰਦਾ ਆ ਬੱਚੇ ਦੀ ਰਚਨਾਤਮਕ ਜਿਹੜੀ ਆ ਜਿਹੜੀ ਯੋਗਤਾ ਦੇ ਉੱਪਰ, ਠੀਕ ਹੈ। ਸੋ ਇਸ ਨਾਲ ਵਿਦਿਆਰਥੀ ਦੀ ਰਚਨਾ ਜਾਂ ਨਿਰਮਾਣ ਕਰਨਾ ਸਿੱਖਦੇ ਆ, ਠੀਕ ਹੈ। ਜਦੋਂ ਅਧਿਆਪਕ ਉਹਨਾਂ ਨੂੰ ਜਿਹੜਾ ਹੈ ਗਿਆਨ ਦਿੰਦਾ ਆ, ਠੀਕ ਹੈ, ਤਾਂ ਉਸ ਤੋਂ ਬਾਅਦ ਕੁਝ ਕਰਨ ਦੇ ਲਈ ਟਾਸਕ ਦੇ ਦਿੰਦਾ ਹੈ ਅਤੇ ਇਹਦੇ ਨਾਲ ਕੀ ਆ, ਬੱਚੇ ਰਚਨਾ ਜਾਂ ਨਿਰਮਾਣ ਕਰਨਾ ਸਿੱਖਦੇ ਆ, ਠੀਕ ਹੈ। ਰਚਨਾਵਾਦੀ ਆਂਕਲਣ ਦਾ ਉਦੇਸ਼ ਵਿਦਿਆਰਥੀਆਂ ਦੀ ਸਿਖਲਾਈ ਗੁਣਵੱਤਾ ਨੂੰ ਸੁਧਾਰਨਾ ਹੈ, ਠੀਕ ਹੈ। ਸੋ ਰਚਨਾਵਾਦੀ ਜਿਹੜਾ ਆਂਕਲਣ ਆ, ਜਿਹੜਾ ਇਹ ਮੁਲਾਂਕਣ ਕੀਤਾ ਜਾਂਦਾ ਕਿ ਅਧਿਆਪਕ ਨੇ ਬੱਚਿਆਂ ਨੂੰ ਜਿਹੜਾ ਆ ਗਿਆਨ ਦਿੱਤਾ ਆ, ਉਸ ਗਿਆਨ ਨੂੰ ਬੱਚੇ ਵਰਤ ਕਿਵੇਂ ਰਹੇ ਆ, ਠੀਕ ਹੈ, ਕੀ ਕਰ ਰਿਹਾ, ਤਾਂ ਇਹ ਜਿਹੜਾ ਰਚਨਾਵਾਦੀ ਹੁੰਦਾ ਆ, ਠੀਕ ਹੈ। ਸੋ ਰਚਨਾਵਾਦੀ ਆਂਕਲਨ ਦੇ ਉਦੇਸ਼ ਦੀ ਗੱਲ ਕਰੀਏ ਤਾਂ ਉਦੇਸ਼ ਕੀ ਹੈ ਕਿ ਸਿਖਲਾਈ ਗੁਣਵੱਤਾ ਨੂੰ ਸੁਧਾਰਨਾ, ਬੱਚੇ ਨੂੰ ਜਿਹੜੀ ਸਿਖਲਾਈ ਆ ਉਹਦੇ ਵਿੱਚ ਕੁਆਲਿਟੀਜ਼ ਨੂੰ ਲੈ ਕੇ ਆਉਣਾ, ਬੱਚੇ ਦੇ ਵਿੱਚ ਕੁਆਲਿਟੀਜ਼ ਜਿਹੜੀਆਂ ਆ ਉਹਨਾਂ ਨੂੰ ਲੈ ਕੇ ਆਉਣਾ, ਬੱਚੇ ਦੇ ਅੰਦਰਲੀਆਂ ਕੁਆਲਿਟੀਜ਼ ਨੂੰ ਬਾਹਰ ਕੱਢਣਾ, ਠੀਕ ਹੈ, ਇਹੀ ਇਹਦਾ ਉਦੇਸ਼ ਆ। ਜਿਵੇਂ ਦੇਖੋ ਹੁਣ ਐਗਜ਼ਾਮਪਲ ਦੇ ਵਿੱਚ ਅਧਿਆਪਕ ਵਿਦਿਆਰਥੀਆਂ ਨੂੰ ਕੁਝ ਸਮੱਸਿਆ ਜਾਂ ਸਵਾਲ ਪੇਸ਼ ਕਰਦੇ ਹਨ। ਟੀਚਰ ਨੇ ਕੀ ਕੀਤਾ? ਵਿਦਿਆਰਥੀਆਂ ਨੂੰ ਕੋਈ ਸਮੱਸਿਆ ਦੇ ਦਿੱਤੀ ਜਾਂ ਕੁਝ ਸਵਾਲ ਦੇ ਦਿੱਤੇ ਆ, ਪ੍ਰਸ਼ਨ ਦੇ ਦਿੱਤੇ ਆ।
ਤੇ ਵਿਦਿਆਰਥੀ ਨੂੰ ਜਵਾਬ ਲੱਭਣ ਦੇ ਵਿੱਚ ਉਹਨਾਂ ਦੀ ਅਗਵਾਈ ਵੀ ਕਰਦੇ ਹੈ, ਠੀਕ ਹੈ। ਤੇ ਜੇ ਹੁਣ ਵਿਦਿਆਰਥੀ ਨੂੰ ਜਿਹੜੇ ਜਵਾਬ ਲੱਭਣੇ, ਉਹਦੇ ਵਿੱਚ ਉਹਨਾਂ ਨੂੰ ਗਾਈਡ ਵੀ ਕਰਦੇ ਆ ਵੀ ਤੁਸੀਂ ਜਵਾਬ ਕਿਵੇਂ ਲੱਭਣੇ ਆ, ਤੇ ਅਲੱਗ-ਅਲੱਗ ਤਕਨੀਕਾਂ ਵਰਤਦੇ ਆ, ਠੀਕ ਹੈ। ਸੋ ਇੱਥੇ ਵਿੱਚ ਬੱਚਿਆਂ ਨੂੰ ਕੀ ਕੀਤਾ ਗਿਆ? ਗਿਆਨ ਜਿਹੜਾ ਆ ਪ੍ਰਾਪਤ ਕਰਨ ਦੇ ਲਈ ਉਤਸ਼ਾਹਿਤ ਕੀਤਾ ਗਿਆ। ਉਹਨਾਂ ਨੂੰ ਕੋਈ ਕੰਮ ਵੀ ਦੇ ਦਿੱਤਾ ਆ ਤੇ ਉਹਨਾਂ ਦੀ ਅਗਵਾਈ ਵੀ ਕਰ ਦਿੱਤੀ ਆ, ਪਰ ਹੁਣ ਬੱਚੇ ਉਸ ਤਰੀਕਾ ਦੇ ਨਾਲ ਤੇ ਕਿਸ ਤਰੀਕੇ ਦੇ ਨਾਲ ਕੰਮ ਕਰਦੇ, ਇਹਦਾ ਮੁਲਾਂਕਣ ਹੁਣ ਅਧਿਆਪਕ ਨੇ ਜਿਹੜਾ ਆ ਕਰਨਾ ਆ, ਠੀਕ ਹੈ। I hope ਤੁਹਾਨੂੰ ਜਿਹੜਾ ਆ ਸਮਝ ਆ ਗਿਆ ਹੋਊਗਾ, ਠੀਕ ਹੈ। ਸੋ ਅਧਿਆਪਕ ਖੁਦ ਹੀ ਕੰਮ ਦੇ ਰਿਹਾ ਆ, ਖੁਦ ਹੀ ਅਗਵਾਈ ਕਰ ਰਿਹਾ ਆ। ਹੁਣ ਬਸ ਉਹਨੇ ਬੱਚੇ ਦਾ ਮੁਲਾਂਕਣ ਕਰਨਾ, ਆਂਕਲਨ ਕਰਨਾ ਕਿ ਬੱਚਾ ਉਸ ਗਿਆਨ ਜੋ ਉਹਨੂੰ ਅਧਿਆਪਕ ਨੇ ਦਿੱਤਾ ਆ, ਉਸ ਦੀ ਵਰਤੋਂ ਕਿਵੇਂ ਕਰਦਾ ਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਵਿਵਹਾਰਵਾਦੀ ਆਂਕਲਨ ਦੇ ਉਦੇਸ਼, ਠੀਕ ਹੈ। ਸੋ ਵਿਵਹਾਰਵਾਦੀ ਕੀ ਆ? ਬੱਚੇ ਦੇ ਵਿਵਹਾਰ ਨੂੰ ਦੇਖ ਕੇ ਜਿਹੜਾ ਆ ਅਧਿਆਪਕ ਮੁਲਾਂਕਣ ਕਰਦਾ ਆ। ਹੁਣ ਇਹਦੇ ਉਦੇਸ਼ ਕੀ ਆ? ਵਿਦਿਆਰਥੀ ਵਿਵਹਾਰ ਬਾਰੇ ਗਿਆਨ ਹਾਸਲ ਕਰਨਾ, ਠੀਕ ਹੈ। ਤਾਂ ਅਧਿਆਪਕ ਜਿਹੜਾ ਹੈ ਵਿਦਿਆਰਥੀ ਦੇ ਵਿਵਹਾਰ ਬਾਰੇ ਗਿਆਨ ਹਾਸਲ ਕਰਨ ਦੇ ਲਈ ਜਿਹੜਾ ਹੈ ਵਿਵਹਾਰਾਤਮਿਕ ਜਿਹੜੀ ਆ ਆਂਕਲਨ ਜਿਹੜਾ ਹੈ ਵਿਵਹਾਰਵਾਦੀ, ਠੀਕ ਹੈ, ਉਹਦਾ ਆਂਕਲਨ ਜਿਹੜਾ ਆ ਕਰਦਾ ਆ, ਕਿਉਂਕਿ ਬੱਚੇ ਦੇ ਵਿਵਹਾਰ ਬਾਰੇ ਗਿਆਨ ਹੋ ਸਕੇ। ਸੁਧਾਰ ਲਿਆਉਣ ਦੇ ਉਦੇਸ਼ ਦੇ ਨਾਲ ਇਸ ਆਂਕਲਨ ਦੀ ਵਰਤੋਂ ਕੀਤੀ ਜਾਂਦੀ ਹੈ ਕਿ ਵਿਦਿਆਰਥੀ ਦੇ ਵਿਵਹਾਰ ਦੇ ਵਿੱਚ ਅਗਰ ਕੁਝ ਸੁਧਾਰ ਜਾਂ ਬਦਲਣ ਦੀ ਲੋੜ ਆ ਤੇ ਉਹ ਕੀਤਾ ਜਾ ਸਕੇ। ਵਿਵਹਾਰ ਤਬਦੀਲੀਆਂ ਬਾਰੇ ਗਿਆਨ, ਠੀਕ ਹੈ, ਤੇ ਇਹਦੇ ਨਾਲ ਅਧਿਆਪਕ ਨੂੰ ਕੀ ਹੁੰਦਾ ਹੈ? ਵਿਵਹਾਰ ਤਬਦੀਲੀਆਂ, ਵਿਦਿਆਰਥੀ ਦੇ ਵਿੱਚ ਜਿਹੜੀਆਂ ਨੈਗੇਟਿਵ ਜਾਂ ਪੋਜ਼ੀਟਿਵ ਜਿਹੜੀਆਂ ਚੇਂਜਸ ਆ ਰਹੀਆਂ, ਉਹਨਾਂ ਦਾ ਗਿਆਨ ਜਿਹੜਾ ਅਧਿਆਪਕ ਨੂੰ ਹੁੰਦਾ ਆ। ਰੁਚੀਆਂ ਦਾ ਪਤਾ ਲਗਾਉਣਾ, ਇਹਦੇ ਨਾਲ ਕੀ ਹੈ ਕਿ ਬੱਚੇ ਦੇ ਵਿਵਹਾਰ ਤੋਂ ਜਿਹੜਾ ਆ ਅਧਿਆਪਕ ਜਿਹੜਾ ਆ ਉਹ ਅੰਕਲਨ ਕਰਦਾ, ਅਸੈਸਮੈਂਟ ਕਰਦਾ ਹੈ ਕਿ ਬੱਚੇ ਦੀਆਂ ਜਿਹੜੀਆਂ ਉਹਨੂੰ ਰੁਚੀਆਂ ਦਾ ਫਿਰ ਉਸ ਤੋਂ ਪਤਾ ਲੱਗਦਾ ਹੈ ਕਿ ਜੇ ਤਾਂ ਬੱਚੇ ਦਾ ਵਿਵਹਾਰ ਬਹੁਤ ਪੋਜ਼ੀਟਿਵ ਦਿਖ ਰਿਹਾ, ਬੱਚਾ ਬਹੁਤ ਖੁਸ਼ ਹੋ ਕੇ ਕੰਮ ਕਰ ਰਿਹਾ ਆ, ਐਕਸਾਈਟਮੈਂਟ ਦੇ ਨਾਲ ਕਰ ਰਿਹਾ, ਤਾਂ ਉਹ ਫਿਰ ਪਤਾ ਲੱਗੂਗਾ ਕਿ ਬੱਚੇ ਦਾ ਕਿਸ ਕੰਮ ਦੇ ਵਿੱਚ ਇੰਟਰਸਟ ਆ। ਜਾਂ ਬੱਚਾ ਦੂਜੀ ਸਾਈਡ ਜੇ ਕਿਸੇ ਕੰਮ ਦੇ ਨਾਲ ਨਿਰਾਸ਼ ਆ, ਤਾਂ ਇਹਨਾਂ ਚੀਜ਼ਾਂ ਦੇ ਨਾਲ ਕੀ ਆ, ਬੱਚੇ ਦੀਆਂ ਰੁਚੀਆਂ ਦਾ ਪਤਾ ਲੱਗਦਾ ਕਿ ਕਿਹੜਾ ਕੰਮ ਖੁਸ਼ ਹੋ ਕੇ ਕਰਦਾ ਤੇ ਕਿਹਦੇ ਵਿੱਚ ਉਹਦੀਆਂ ਰੁਚੀਆਂ ਆ। ਕਮਜ਼ੋਰੀਆਂ ਦਾ ਪਤਾ ਲਗਾਉਣਾ, ਠੀਕ ਹੈ। ਵਿਵਹਾਰਵਾਦੀ ਜਿਹੜਾ ਆ ਉਸ ਦੇ ਆਂਕਲਨ ਦੇ ਸਮੇਂ ਪਤਾ ਲੱਗਦਾ ਹੈ ਕਿ ਬੱਚੇ ਦੀਆਂ ਕਮਜ਼ੋਰੀਆਂ ਕਿੱਥੇ ਆ, ਠੀਕ ਆ, ਬੱਚੇ ਨੂੰ ਕੰਮ ਕਰਨ ਦੇ ਵਿੱਚ ਕਿੱਥੇ ਰੁਕਾਵਟ ਆ ਰਹੀ ਆ, ਕਿੱਥੇ ਉਹ ਜਿਹੜਾ ਆ ਰੁਕ ਰਿਹਾ ਆ, ਕਿੱਥੇ ਉਹ ਨਿਰਾਸ਼ ਹੋ ਰਿਹਾ, ਤੇ ਉਹਦੀ ਕਮਜ਼ੋਰੀਆਂ ਦਾ ਪਤਾ ਜਿਹੜਾ ਆ ਲੱਗਦਾ ਆ। ਵਿਵਹਾਰ ਦੇ ਭਿੰਨ ਭਿੰਨ ਰੂਪਾਂ ਦਾ ਗਿਆਨ, ਠੀਕ ਹੈ। ਸੋ ਇੱਕ ਬੱਚੇ ਦਾ ਵਿਵਹਾਰ ਜਿਹੜਾ ਅਲੱਗ-ਅਲੱਗ ਕੰਮਾਂ ਦੇ ਵਿੱਚ ਕਿਵੇਂ ਬਦਲਦਾ ਆ, ਉਹਦਾ ਗਿਆਨ ਜਿਹੜਾ ਆ ਇਸ ਤਰ੍ਹਾਂ ਹੀ ਹੁੰਦਾ ਆ, ਠੀਕ ਹੈ। ਸੋ ਇਸ ਦਾ ਗਿਆਨ ਕਰਨਾ ਹੀ ਜਿਹੜਾ ਆ ਵਿਵਹਾਰਵਾਦੀ ਜਿਹੜੀ ਅਸੈਸਮੈਂਟ ਉਹਦਾ ਉਦੇਸ਼ ਆ। ਅਲੱਗ ਬੱਚਿਆਂ ਦੀ ਸ਼ਨਾਖਤ, ਠੀਕ ਹੈ। ਕਲਾਸ ਦੇ ਵਿੱਚ ਕੀ ਹੁੰਦਾ ਹੈ ਕਿ ਬੱਚੇ ਸਾਰੇ ਅਲੱਗ-ਅਲੱਗ ਹੁੰਦੇ ਆ। ਕੁਝ ਬੱਚੇ ਜਿਹੜੇ ਗਿਫਟਡ ਹੁੰਦੇ ਆ, ਕੁਝ ਸਪੈਸ਼ਲ ਨੀਡ ਹੁੰਦੇ ਆ, ਕੁਝ ਨਾਰਮਲ ਬੱਚੇ ਹੁੰਦੇ ਆ, ਤੇ ਸਾਰੇ ਬੱਚਿਆਂ ਦੇ ਵਿਵਹਾਰ ਦੀ ਸ਼ਨਾਖਤ ਕਰਨ ਦਾ ਉਦੇਸ਼ ਆ, ਠੀਕ ਹੈ, ਵੀ ਇਸ ਦੇ ਨਾਲ ਕੀ ਕੀਤਾ ਜਾਂਦਾ ਕਿ ਸਾਰੇ ਬੱਚਿਆਂ ਦੇ ਜਿਹੜੇ ਆ ਵਿਵਹਾਰ ਦਾ ਪਤਾ ਲੱਗਦਾ, ਸ਼ਨਾਖਤ ਹੋ ਜਾਂਦੀ ਆ।
ਵਿਵਹਾਰ ਤੇ ਵਾਤਾਵਰਨ ਦਾ ਸੰਬੰਧ। ਇੱਥੇ ਅਧਿਆਪਕ ਜਦੋਂ ਵਿਵਹਾਰ ਦਾ ਮੁਲਾਂਕਣ ਕਰਦਾ ਤੇ ਉਹ ਵਾਤਾਵਰਨ ਦਾ ਜਿਹੜਾ ਪ੍ਰਭਾਵ ਪੈ ਰਿਹਾ ਬੱਚੇ ਦੇ ਸਿੱਖਣ ਦੇ ਉੱਤੇ, ਉਸ ਚੀਜ਼ ਨੂੰ ਵੀ ਜਿਹੜਾ ਉਹ ਅਸੈਸ ਕਰਦਾ ਆ, ਠੀਕ ਹੈ। ਸੋ ਉਸ ਚੀਜ਼ ਨੂੰ ਵੀ ਜਿਹੜਾ ਓਬਜ਼ਰਵ ਕਰਦਾ ਆ। ਇਸ ਤਰ੍ਹਾਂ ਵਿਵਹਾਰ ਤੇ ਵਾਤਾਵਰਨ ਦਾ ਸੰਬੰਧ ਨੂੰ ਨਾਲ ਜਿਹੜਾ ਆ ਬੱਚੇ ਦੇ ਕੰਮ ਨੂੰ, ਬੱਚੇ ਦੇ ਵਿਵਹਾਰ ਨੂੰ ਜੋੜ ਕੇ ਦੇਖਦਾ ਆ। ਸਹੀ ਜਾਣਕਾਰੀ ਪ੍ਰਾਪਤ, ਠੀਕ ਹੈ, ਔਰ ਇਹ ਸਹੀ ਜਾਣਕਾਰੀ ਦਿੰਦਾ, ਕਿਉਂਕਿ ਇੱਕ ਬੱਚੇ ਦੇ ਤੁਸੀਂ ਵਿਵਹਾਰ ਨੂੰ ਦੇਖੋਗੇ, ਉਹਨੂੰ ਨੋਟ ਕਰੋਗੇ, ਤਾਂ ਤੁਹਾਨੂੰ ਉਹਦੇ ਬਾਰੇ ਕੀ ਹੈ, ਸੱਚ ਹੀ ਸਾਹਮਣੇ ਆਊਗਾ, ਹੈ ਨਾ। ਸੋ ਅਧਿਆਪਕ ਕੀ ਆ, ਵਿਵਹਾਰ ਤੋਂ ਜਿਹੜਾ ਬੱਚੇ ਦੇ ਸੱਚ ਦਾ ਪਤਾ ਜਿਹੜਾ ਹੈ ਲਗਾਉਂਦਾ ਆ, ਕਿਉਂਕਿ ਇਹਦੇ ਨਾਲ ਫਿਰ ਉਹਨੂੰ ਬੱਚੇ ਦੇ ਜਿਹੜੇ ਬਾਰੇ ਦੇ ਵਿੱਚ ਗਿਆਨ ਹਾਸਿਲ ਹੁੰਦਾ ਆ। ਸਹੀ ਜਾਣਕਾਰੀ ਪ੍ਰਾਪਤ, ਠੀਕ ਹੈ। ਸੋ ਜਿਹੜਾ ਆ ਪ੍ਰਭਾਵਸ਼ਾਲੀ ਢੰਗ ਨਾਲ ਜਿਹੜਾ ਕੀਤਾ ਗਿਆ ਆਂਕਲਨ ਆ, ਉਹ ਹਮੇਸ਼ਾ ਸਹੀ ਜਾਣਕਾਰੀ ਦਿੰਦਾ ਆ, ਜਿਹਦੇ ਵਿੱਚ ਅਧਿਆਪਕ ਜਿਹੜਾ ਆ ਪੂਰੀ ਇਮਾਨਦਾਰੀ ਦੇ ਨਾਲ ਜਿਹੜਾ ਬੱਚੇ ਦੇ ਆਂਕਲਨ ਦੇ ਵਿੱਚ ਲੱਗਾ ਹੋਇਆ ਹੁੰਦਾ ਹੈ, ਤਾਂ ਉੱਥੇ ਜਿਹੜੀ ਜਾਣਕਾਰੀ ਸਹੀ ਹੁੰਦੀ ਆ। ਇਸ ਦੇ ਉਲਟ ਅਗਰ ਅਧਿਆਪਕ ਲਾਪਰਵਾਹੀ ਕਰਦਾ ਆ, ਠੀਕ ਹੈ, ਤੇ ਉਹ ਲਗਾਤਾਰ ਬੱਚੇ ਨੂੰ ਜਿਹੜਾ ਨਹੀਂ ਦੇਖ ਰਿਹਾ, ਤੇ ਉੱਥੇ ਜਿਹੜੀ ਆ ਜਾਣਕਾਰੀ ਗਲਤ ਵੀ ਹੋ ਸਕਦੀ ਆ। ਤਾਂ ਇਹਦੇ ਵਿੱਚ ਕੀ ਆ ਕਿ ਜਿਹੜਾ ਅਧਿਆਪਕ ਜਿਹੜਾ ਆ ਉਹ ਜੇ ਅਗਰ ਬਹੁਤ ਡੂੰਘਾਈ ਦੇ ਨਾਲ, ਹੈ ਨਾ, ਤੇ ਦੇਖ ਰਿਹਾ, ਤੇ ਬੱਚੇ ਦੀ ਉਹਨੂੰ ਸਹੀ ਜਾਣਕਾਰੀ ਜਿਹੜੀ ਆ ਪ੍ਰਾਪਤ ਹੁੰਦੀ ਆ, ਔਰ ਸਹੀ ਜਾਣਕਾਰੀ ਪ੍ਰਾਪਤ ਕਰਨਾ ਹੀ ਇਹਦਾ ਉਦੇਸ਼ ਆ। ਡੂੰਘਾ ਅਧਿਐਨ, ਠੀਕ ਹੈ, ਵਿਵਹਾਰਵਾਦੀ ਜਿਹੜਾ ਆ, ਵਿਵਹਾਰਵਾਦੀ ਆਂਕਲਨ ਕੀ ਆ? ਡੂੰਘਾ ਅਧਿਐਨ ਹੈ, ਕਿਉਂਕਿ ਅਧਿਆਪਕ ਬੱਚੇ ਦੇ ਹਰ ਪੱਖ ਨੂੰ ਦੇਖਦਾ, ਉਹਦੇ ਬਦਲਦੇ ਹੋਏ ਵਿਵਹਾਰ ਨੂੰ ਵੀ ਦੇਖਦਾ, ਤੇ ਇਹਨੂੰ ਆਪਾਂ ਡੂੰਘਾ ਅਧਿਐਨ ਮੰਨਾਂਗੇ। ਅਧਿਆਪਨ ਫੀਡਬੈਕ। ਸੋ ਅਧਿਆਪਨ ਫੀਡਬੈਕ ਜਿਹੜਾ ਅਧਿਆਪਕ ਨੂੰ ਆ ਪ੍ਰਾਪਤ ਹੁੰਦਾ ਹੈ। ਉਹਨੇ ਬੱਚੇ ਨੂੰ ਕੋਈ ਟਾਸਕ ਦਿੱਤਾ, ਠੀਕ ਹੈ, ਗਿਆਨ ਜਿਹੜਾ ਆ ਉਹਨੂੰ ਦਿੱਤਾ ਹੋਇਆ, ਸੋ ਬੱਚਾ ਕਿਵੇਂ ਵਿਵਹਾਰ ਕਰਦਾ ਆ, ਇਹਦੇ ਨਾਲ ਉਹਨੂੰ ਅਧਿਆਪਨ ਦਾ ਫੀਡਬੈਕ ਜਿਹੜਾ ਆ ਮਿਲਦਾ ਆ, ਠੀਕ ਹੈ। ਸੋ ਤੁਸੀਂ ਇਸ ਤੋਂ ਇਲਾਵਾ ਵੀ ਕੁਝ ਹੋਰ ਪੁਆਇੰਟ ਵੀ ਅਗਰ ਤੁਹਾਡੇ ਮਾਈਂਡ ਵਿੱਚ ਆਉਂਦੇ ਤਾਂ ਤੁਸੀਂ ਲਿਖ ਸਕਦੇ ਆ, ਕਿਉਂਕਿ ਸਿੰਪਲ ਜਿਹੀ ਗੱਲ ਆ, ਵਿਵਹਾਰ ਨੂੰ ਦੇਖ ਕੇ ਆਂਕਲਨ ਹੁੰਦਾ ਪਿਆ ਆ, ਹੈ ਨਾ। ਇੱਕ ਤੁਸੀਂ ਜਿਹੜਾ ਸਮਝ ਲਓ ਕਿ ਇੱਕ ਸਟੂਡੈਂਟ ਨੂੰ ਤੁਸੀਂ ਦੇਖ ਰਹੇ ਹੋ, ਉਹਦੇ ਵਿਵਹਾਰ ਨੂੰ ਦੇਖ ਰਹੇ ਹੋ ਕਿ ਕਲਾਸ ਦੇ ਵਿੱਚ ਅਲੱਗ-ਅਲੱਗ ਪੀਰੀਅਡਸ ਦੇ ਵਿੱਚ ਉਹਦਾ ਵਿਵਹਾਰ ਜਿਹੜਾ ਕਿੱਦਾਂ ਰਹਿੰਦਾ ਆ। ਜਦੋਂ ਪੰਜਾਬੀ ਪੜ੍ਹਦਾ, ਹਿੰਦੀ ਪੜ੍ਹਦਾ ਆ, ਕਿੱਦਾਂ ਦਾ ਵਿਵਹਾਰ ਕਰਦਾ, ਕਿਹੜਾ ਵਿਸ਼ਾ ਜਿਹੜਾ ਉਹ ਖੁਸ਼ ਹੋ ਕੇ ਪੜ੍ਹਦਾ ਆ, ਹੈ ਨਾ। ਤੇ ਇਸ ਤਰੀਕੇ ਦੇ ਨਾਲ ਜਿਹੜਾ ਆਂਕਲਨ ਕੀਤਾ ਜਾਂਦਾ, ਤੇ ਆਂਕਲਨ ਦਾ ਪਿੱਛੇ ਉਦੇਸ਼ ਕੀ ਹੁੰਦਾ ਆ? ਬੱਚੇ ਦੇ ਬਾਰੇ ਸਹੀ ਜਾਣਕਾਰੀ ਹਾਸਿਲ ਕਰਨਾ, ਬੱਚੇ ਦੀਆਂ ਕਮਜ਼ੋਰੀਆਂ ਨੂੰ ਦੂਰ ਕਰਨਾ, ਕਿਉਂਕਿ ਅਸੈਸਮੈਂਟ ਦੇ ਜਿਹੜੇ ਉਦੇਸ਼ ਆ ਨਾ, ਆਬਜੈਕਟਿਵਸ, ਉਹ ਸਾਰਿਆਂ ਦੇ ਲਈ ਸੇਮ ਹੀ ਰਹਿਣੇ ਆ, ਠੀਕ ਹੈ। ਕੁਝ ਚੀਜ਼ਾਂ ਜਿਹੜੀਆਂ ਆ ਟੌਪਿਕ ਵਾਈਜ਼ ਬਦਲਣੀਆਂ, ਅਦਰਵਾਈਜ਼ ਤਾਂ ਸੇਮ ਹੀ। ਅਸੈਸਮੈਂਟ ਦਾ ਮਤਲਬ ਕੀ ਹੈ? ਬੱਚੇ ਬਾਰੇ ਜਾਣਨਾ ਆ, ਬੱਚੇ ਦੇ ਵਿੱਚ ਸੁਧਾਰ ਕਰਨਾ ਆ, ਹੈ ਨਾ, ਤੇ ਆਪਣਾ ਅਧਿਆਪਨ ਫੀਡਬੈਕ ਲੈਣਾ, ਅਧਿਆਪਨ ਤਕਨੀਕਾਂ ਦੇ ਵਿੱਚ ਚੇਂਜਸ ਕਰਨੀਆਂ, ਉਹ ਸਾਰਿਆਂ ਦੇ ਵਿੱਚ ਸੇਮ ਹੀ ਰਹਿਣੇ ਆ ਪੁਆਇੰਟ, ਠੀਕ ਹੈ। ਨਵੀਆਂ ਅਧਿਆਪਨ ਤਕਨੀਕਾਂ ਨੂੰ ਉਤਸ਼ਾਹਿਤ ਕਰਦਾ ਆ, ਤੇ ਇਸ ਤਰੀਕੇ ਦੇ ਨਾਲ ਉਹ ਸਾਰੇ ਪੁਆਇੰਟ ਸੇਮ ਹੀ ਰਹਿਣਗੇ। ਸੋ ਇੱਥੇ ਸਿਰਫ ਮੁਲਾਂਕਣ ਦੀ ਗੱਲ ਹੋ ਰਹੀ ਹੈ, ਠੀਕ ਹੈ, ਅਸੀਂ ਬਸ ਉਹਨੂੰ ਵਿਵਹਾਰਵਾਦ ਦੇ ਨਾਲ ਜਿਹੜਾ ਜੋੜ ਲਿਆ।
ਹੁਣ ਅਸੀਂ ਕਰਾਂਗੇ ਸੰਰਚਨਾਵਾਦੀ ਜਾਂ ਨਿਰਮਾਣਵਾਦੀ ਜਾਂ ਰਚਨਾਤਮਕ ਪੈਰਾਡਾਈਮ ਆਂਕਲਣ ਦੇ ਮਕਸਦ ਅਤੇ ਉਦੇਸ਼। ਹੁਣ ਜਿਹੜਾ ਰਚਨਾਵਾਦੀ ਸੀਗਾ ਨਾ, ਸੰਰਚਨਾਵਾਦੀ ਹੈ ਚਾਹੇ, ਤਾਂ ਉਹਦੇ ਵਿੱਚ ਅਧਿਆਪਕ ਨੇ ਵਿਦਿਆਰਥੀ ਨੂੰ ਕੀਤਾ ਸੀਗਾ, ਗਿਆਨ ਦਿੱਤਾ ਸੀ। ਹੁਣ ਉਹਨੇ ਗਿਆਨ ਦੀ ਵਰਤੋਂ ਦੇਖਣੀ ਸੀ, ਜਿਹੜਾ ਬੱਚਾ ਕਿਵੇਂ ਕਰਦਾ ਆ। ਤਾਂ ਇਹਦੇ ਉਦੇਸ਼ ਕੀ ਆ, ਕਿਸ ਉਦੇਸ਼ ਦੇ ਨਾਲ ਇਹ ਵਾਲਾ ਆਂਕਲਨ ਕੀਤਾ ਜਾਂਦਾ ਆ? ਸੋ ਵਿਦਿਆਰਥੀਆਂ ਦੀਆਂ ਰਚਨਾਤਮਿਕ ਰੁਚੀਆਂ ਦਾ ਜਿਹੜਾ ਗਿਆਨ ਹਾਸਿਲ ਕਰਨ ਦੇ ਲਈ। ਸੋ ਇੱਥੋਂ ਕੀ ਪਤਾ ਲੱਗੂਗਾ? ਵਿਦਿਆਰਥੀ ਤੇ ਜਿਹੜੀ ਰਚਨਾਤਮਿਕ ਚੀਜ਼ਾਂ ਉਹਦੇ ਵਿੱਚ ਰੁਚੀਆਂ ਜਿਹੜੀਆਂ ਆ, ਕਿ ਕਿਸੇ ਚੀਜ਼ ਨੂੰ ਕਿਵੇਂ ਨਵੇਂ ਤਰੀਕੇ ਦੇ ਨਾਲ ਉਹਨੇ ਪੇਸ਼ ਕਰਨਾ ਹੈ, ਗਿਆਨ ਨੂੰ ਉਹ ਕਿੰਨੇ ਕੁ ਵਧੀਆ ਢੰਗ ਦੇ ਨਾਲ ਜਿਹੜਾ ਆ ਵਰਤ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੀਚਰ ਨੇ ਸਕੈਚ ਚਲਾਉਣੇ ਸਿਖਾ ਦਿੱਤੇ ਬੱਚੇ ਨੂੰ, ਹੁਣ ਉਹ ਕੀ ਕੁਛ ਬਣਾ ਰਿਹਾ ਆ। ਸੋ ਬੱਚੇ ਦੀਆਂ ਰਚਨਾਤਮਿਕ ਰੁਚੀਆਂ ਦਾ ਗਿਆਨ ਪ੍ਰਾਪਤ ਕਰਨਾ ਰਚਨਾਤਮਕ ਆਂਕਲਨ ਦਾ ਉਦੇਸ਼ ਹੈ। ਵਿਦਿਆਰਥੀਆਂ ਦੀ ਸਹਾਇਤਾ ਕਰਨਾ, ਠੀਕ ਹੈ। ਸੋ ਜਿਹੜਾ ਰਚਨਾਤਮਿਕ ਜਾਂ ਸੰਰਚਨਾਵਾਦੀ ਆਂਕਲਨ ਜਿਹੜਾ ਆ, ਉਹਦਾ ਜਿਹੜਾ ਆ ਵਿਦਿਆਰਥੀਆਂ ਦੀ ਸਹਾਇਤਾ ਕਰਨਾ ਉਹਦਾ ਮੁੱਖ ਉਦੇਸ਼ ਆ। ਇਸ ਲਈ ਉਹ ਵਿਦਿਆਰਥੀ ਨੂੰ ਜਿਹੜਾ ਅਧਿਆਪਕ ਆ, ਉਹ ਗਿਆਨ ਵੀ ਪ੍ਰਾਪਤ ਕਰਦਾ ਆ ਅਤੇ ਜਿਹੜਾ ਆ ਕੋਈ ਸਮੱਸਿਆ ਜਾਂ ਕੋਈ ਟਾਸਕ ਜਦੋਂ ਦਿੰਦਾ ਆ ਤੇ ਉਹਦਾ ਉੱਤਰ ਲੱਭਣ ਦੇ ਲਈ ਵੀ ਉਹਦੀ ਅਗਵਾਈ ਵੀ ਕਰਦਾ ਆ। ਸੋ ਵਿਦਿਆਰਥੀ ਸਹਾਇਤਾ ਕਰਨਾ ਇਹਦਾ ਉਦੇਸ਼ ਆ। ਰਚਨਾ ਲਈ ਉਤਸ਼ਾਹਿਤ ਕਰਨਾ, ਠੀਕ ਹੈ। ਕੋਈ ਨਵੀਂ ਰਚਨਾ ਕਰਨ ਦੇ ਲਈ ਜਾਂ ਗਿਆਨ ਦੀ ਵਧੀਆ ਢੰਗ ਦੇ ਨਾਲ, ਕ੍ਰੀਏਟਿਵ ਢੰਗ ਦੇ ਨਾਲ ਵਰਤੋਂ ਕਰਨ ਨੂੰ ਜਿਹੜਾ ਇਹ ਉਤਸ਼ਾਹਿਤ ਕਰਦਾ ਆ। ਵਿਦਿਆਰਥੀਆਂ ਸੰਬੰਧੀ ਪੂਰਨ ਗਿਆਨ, ਠੀਕ ਹੈ। ਸੋ ਇਹਦਾ ਮੇਨ ਉਦੇਸ਼ ਕੀ ਆ ਕਿ ਵਿਦਿਆਰਥੀਆਂ ਸੰਬੰਧੀ ਪੂਰਨ ਗਿਆਨ ਜਿਹੜਾ ਹਾਸਿਲ ਕਰਨਾ, ਕਿਉਂਕਿ ਅਗਰ ਵਿਦਿਆਰਥੀਆਂ ਦੇ ਬਾਰੇ ਪੂਰਨ ਗਿਆਨ ਹੋਊਗਾ, ਫਿਰ ਹੀ ਜਿਹੜਾ ਆ ਕਿਸੇ ਵੀ ਬੱਚੇ ਦੇ ਵਿੱਚ ਸੁਧਾਰ ਜਿਹੜੇ ਆ ਕੀਤੇ ਜਾ ਸਕਦੇ ਆ, ਲੋੜੀਂਦੇ ਸੁਧਾਰ ਕੀਤੇ ਜਾ ਸਕਦੇ ਆ, ਜਾਂ ਫਿਰ ਹੋਰ ਜ਼ਿਆਦਾ ਅੱਗੇ ਵਧਣ ਦੇ ਲਈ ਉਹਨੂੰ ਜਿਹੜੀ ਹੈਲਪ ਆ ਉਹ ਦਿੱਤੀ ਜਾ ਸਕਦੀ ਆ। ਵਿਦਿਆਰਥੀਆਂ ਨੂੰ ਰਚਨਾਤਮਕ ਬਣਾਉਣ ਦਾ ਉਦੇਸ਼, ਠੀਕ ਹੈ। ਸੋ ਸਾਡੀ ਸਿੱਖਿਆ ਦਾ ਜਿਹੜਾ ਉਦੇਸ਼ ਦੀ ਗੱਲ ਕਰੀਏ ਤਾਂ ਇਹ ਵੀ ਇੱਕ ਉਦੇਸ਼ ਆ ਕਿ ਬੱਚਿਆਂ ਨੂੰ ਕ੍ਰੀਏਟਿਵ ਬਣਾਉਣਾ ਆ, ਰਚਨਾਤਮਕ ਬਣਾਉਣਾ, ਬੱਚੇ ਖੁਦ ਖੁਦ ਤੋਂ ਜਿਹੜੀ ਆ ਚੀਜ਼ਾਂ ਦੀ ਸੰਰਚਨਾ ਕਰਨ, ਖੁਦ ਤੋਂ ਚੀਜ਼ਾਂ ਦਾ ਨਿਰਮਾਣ ਕਰਨ ਇੱਕ ਸਹੀ ਗਿਆਨ ਦੇ ਨਾਲ, ਠੀਕ ਹੈ। ਸੋ ਜਿਹੜਾ ਆ ਇਹਦਾ ਵੀ ਉਦੇਸ਼ ਕੀ ਆ? ਬੱਚਿਆਂ ਨੂੰ ਰਚਨਾਤਮਕ ਬਣਾਉਣਾ ਜਿਹੜਾ ਆ ਰਚਨਾਤਮਕ ਆਂਕਲਨ ਦਾ ਉਦੇਸ਼ ਆ। ਸੋਚ, ਤਰਕ, ਰਚਨਾਤਮਕ ਜਾਂਚ ਦਾ ਉਦੇਸ਼, ਠੀਕ ਹੈ। ਸੋ ਕੀ ਉਦੇਸ਼ ਹੈ ਕਿ ਬੱਚੇ ਜਿਹੜੇ ਆ ਸੋਚਣ, ਸਮਝਣ, ਤਰਕ ਕਰਨ ਵਿੱਚ ਤਰਕ ਸ਼ਕਤੀ ਹੋਵੇ, ਰਚਨਾਤਮਕ ਜਾਂਚ, ਠੀਕ ਹੈ। ਸਾਰੇ ਦਾ ਜਿਹੜਾ ਸਾਰਾ ਕੁਛ ਬੱਚੇ ਦੇ ਵਿੱਚ ਜਿਹੜਾ ਆ ਉਹਦੀ ਜਾਂਚ ਕਰਨਾ ਹੀ ਇਸ ਦਾ ਉਦੇਸ਼ ਆ। ਵਿਅਕਤੀਗਤ ਅਤੇ ਸਮੂਹਿਕ ਸਿੱਖਣ ਪਰਖ ਦਾ ਉਦੇਸ਼, ਠੀਕ ਹੈ। ਇਹਦੇ ਵਿੱਚ ਕੀ ਆ ਕਿ ਰਚਨਾਤਮਕ ਦੇ ਵਿੱਚ ਵਿਅਕਤੀਗਤ ਉਹਨੂੰ ਜਿਹੜਾ ਇੰਡੀਵਿਜੂਅਲ ਵੀ ਦੇਖਿਆ ਜਾਂਦਾ ਅਤੇ ਸਮੂਹਿਕ ਵੀ ਜਿਹੜਾ ਦੇਖਿਆ ਜਾਂਦਾ ਅਤੇ ਉੱਥੇ ਉਹਦੀ ਜਿਹੜੀ ਪਰਖ ਕੀਤੀ ਜਾਂਦੀ ਆ। ਬੱਚੇ ਨੂੰ ਸਮੂਹ ਦੇ ਵਿੱਚ ਵੀ ਦੇਖਿਆ ਜਾਂਦਾ ਕਿ ਕਲਾਸ ਦੇ ਵਿੱਚ ਕਿਹੜਾ ਬੱਚਾ ਜਿਹੜਾ ਵਧੀਆ ਕ੍ਰੀਏਟੀਵਿਟੀ ਕਰ ਰਿਹਾ ਹੈ, ਜਾਂ ਕਈ ਵਾਰ ਇਕੱਲੇ ਇਕੱਲੇ ਬੱਚੇ ਨੂੰ ਵੀ ਦੇਖਿਆ ਜਾਂਦਾ ਕਿ ਉਸਨੇ ਕੀ ਕ੍ਰੀਏਟੀਵਿਟੀ ਜਿਹੜੀ ਆ ਕੀਤੀ ਆ।
ਨਿਰੀਖਣ ਯੋਗਤਾ ਵਿਕਸਿਤ ਕਰਨਾ, ਠੀਕ ਹੈ। ਇਹਦੇ ਨਾਲ ਬੱਚੇ ਦੀ ਆਬਜ਼ਰਵੇਸ਼ਨ ਅਬਿਲਿਟੀ ਜਿਹੜੀ ਆ, ਠੀਕ ਹੈ, ਬੱਚਾ ਆਬਜ਼ਰਵ ਕਰਦਾ ਜਿਹਦੇ ਨਾਲ ਦੂਜੀਆਂ ਚੀਜ਼ਾਂ ਨੂੰ, ਬੱਚੇ ਦੀ ਆਬਜ਼ਰਵੇਸ਼ਨ ਅਬਿਲਿਟੀ ਜਿਹੜੀ ਆ ਉਹ ਕੀ ਹੁੰਦੀ ਆ? ਡਿਵੈਲਪ ਹੁੰਦੀ ਆ। ਆਤਮ ਨਿਰਭਰ ਬਣਾਉਣਾ, ਕਿਉਂਕਿ ਇਹਦੇ ਵਿੱਚ ਬੱਚੇ ਨੂੰ ਖੁਦ ਤੋਂ ਜਿਹੜਾ ਆ ਕਰਨ ਦੇ ਲਈ, ਕੁਛ ਵੀ ਕੰਮ ਖੁਦ ਤੋਂ ਕਰਨ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਆ ਅਤੇ ਜਿਹਦੇ ਨਾਲ ਬੱਚੇ ਜਿਹੜੇ ਆ ਸੈਲਫ ਡਿਪੈਂਡ ਹੁੰਦੇ ਆ, ਠੀਕ ਹੈ। ਸੋ ਜਦੋਂ ਖੁਦ ਕਰਨਗੇ ਕੰਮ ਨੂੰ ਅਤੇ ਉਹਦੇ ਨਾਲ ਜਿਹੜਾ ਆ ਉਹਨਾਂ ਵਿੱਚ ਆਤਮ ਨਿਰਭਰਤਾ ਜਿਹੜੀ ਆ ਬਣੂਗੀ, ਉਹ ਆਪਣੇ ਆਪ ਦੇ ਉੱਤੇ ਯਕੀਨ ਵੀ ਕਰਨਗੇ, ਆਪਣੇ ਆਪ 'ਤੇ ਸਵੈ ਵਿਸ਼ਵਾਸ ਵੀ ਹੋਊਗਾ ਉਹਨਾਂ ਨੂੰ, ਠੀਕ ਹੈ, ਅਤੇ ਉਹ ਆਤਮ ਨਿਰਭਰ ਬਣਨਗੇ, ਅੱਗੇ ਤੋਂ ਜਿਹੜਾ ਆ ਉਹ ਕੋਈ ਵੀ ਕੰਮ ਕਰਨ ਦੇ ਕਾਬਿਲ ਜਿਹੜੇ ਆ ਹੋ ਜਾਣਗੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਆ ਇਸ ਕੁਐਸਚਨ ਨੂੰ ਕਰ ਲੈਣਾ ਆ। ਇਹਦੇ ਵਿੱਚ ਜਿਹੜੇ ਜੇ ਅਸੀਂ ਗੱਲ ਕਰੀਏ ਨਾ ਕਿ ਇਹਦੇ ਉਦੇਸ਼ਾਂ ਦੀ, ਤਾਂ ਉਦੇਸ਼ ਆਂਕਲਣ ਵਾਲੇ ਹੀ ਤੁਸੀਂ ਉਦੇਸ਼ਾਂ ਨੂੰ ਜਿਹੜਾ ਲਿਖ ਸਕਦੇ ਹੋ, ਅਸੈਸਮੈਂਟ ਦੇ ਜੋ ਉਦੇਸ਼ ਆ, ਕਿਉਂਕਿ ਅਸੈਸਮੈਂਟ ਦੀ ਕਿਸਮ ਆ, ਠੀਕ ਹੈ, ਇਹ ਅਸੈਸਮੈਂਟ ਦੀ ਕਿਸਮ ਆ ਵਿਵਹਾਰਵਾਦੀ ਅਤੇ ਰਚਨਾਵਾਦੀ, ਠੀਕ ਹੈ। ਸੋ ਉਹੀ ਉਦੇਸ਼ ਆ, ਬਸ ਇਹਨਾਂ ਨੂੰ ਤੁਸੀਂ ਰਚਨਾਵਾਦੀ ਨੂੰ ਰਚਨਾਵਾਦੀ ਦੇ ਹਿਸਾਬ ਨਾਲ ਕੁਝ ਪੁਆਇੰਟ ਕਰ ਦੇਣੇ ਆ ਅਤੇ ਵਿਵਹਾਰਵਾਦੀ ਨੂੰ ਵਿਵਹਾਰਵਾਦੀ ਦੇ ਹਿਸਾਬ ਨਾਲ ਕਰ ਦੇਣੇ, ਬਾਕੀ ਸਾਰਾ ਤੁਹਾਡਾ ਆਨਸਰ ਸੇਮ ਹੀ ਰਹਿਣਾ ਆ। ਬਹੁਤ ਹੀ ਈਜ਼ੀ ਜਿਹੜਾ ਤੁਹਾਡਾ ਇਹ ਕੁਐਸਚਨ ਆ। ਸੋ ਇਸ ਤੋਂ ਬਾਅਦ ਸੀ ਪਾਰਟ ਅਸੀਂ ਸ਼ਾਰਟਸ ਦੇ ਲਈ ਕਰਾਂਗੇ, ਕਿਉਂਕਿ ਉਹਦੇ ਵਿੱਚ ਕੁਝ ਟੈਸਟ ਵਗੈਰਾ ਦਿੱਤੇ ਹੋਏ ਆ ਔਰ ਬਹੁਤ ਹੀ ਈਜ਼ੀ ਜਿਹੇ ਟੌਪਿਕ ਆ, ਉਹਨੂੰ ਅਸੀਂ ਸ਼ਾਰਟ ਦੇ ਲਈ ਤਿਆਰ ਕਰ ਲੈਂਦੇ ਆ। ਸੋ ਮੇਰੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗ ਰਹੀਆਂ ਆ। ਸੋ ਪੂਰੀ ਕੋਸ਼ਿਸ਼ ਰਹੂਗੀ ਕਿ ਤੁਹਾਡਾ ਅਸੈਸਮੈਂਟ ਵਾਲਾ ਜਿਹੜਾ Assessment for Learning the syllabus ਆ, ਫੁੱਲ ਸਿਲੇਬਸ ਤੁਹਾਨੂੰ ਜਿਹੜਾ ਆ ਕਰਵਾ ਦੇਵਾਂ, ਤੁਹਾਡੇ ਪੇਪਰ ਤੋਂ ਪਹਿਲਾਂ ਤੁਹਾਨੂੰ ਜਿਹੜਾ ਅਵੇਲੇਬਲ ਕਰਵਾ ਦੇਵਾਂ। ਸੋ ਬਣੇ ਰਹੋ ਚੈਨਲ ਦੇ ਨਾਲ। Thank you so much.